ਬਾਪੂ ਨੇ ਆਪਦੇ ਪੁੱਤ ਦਾ ਨਾਂ ਰੱਖਿਆ ਸੀ ਸੇਵਾ ਸਿੰਘ, ਤੇ ਸੇਵਾ ਸਿੰਘ ਇਟਲੀ ਗਿਆ, ਸੇਵਾ ਸਿੰਘ ਨਿਊਜ਼ੀਲੈਂਡ ਗਿਆ, ਸੇਵਾ ਸਿੰਘ ਦੁਬਈ ਗਿਆ, ਸੇਵਾ ਸਿੰਘ ਆਸਟ੍ਰੇਲੀਆ ਚੱਲਿਆ ਸੀ। ਏਅਰਪੋਰਟ ਤੇ ਪਤਾ ਨਹੀਂ ਕੀ ਭਾਣਾ ਵਰਤਿਆ, ਸੇਵਾ ਸਿੰਘ ਮੈਂਟਲੀ ਅਪਸੈਟ ਹੋ ਗਿਆ, ਦੌਰਾ ਪੈ ਗਿਆ। ਏਅਰਪੋਰਟ ਦੀ ਪੁਲਿਸ ਨੇ ਬੰਨ ਕੇ ਕਾਬੂ ਕਰਿਆ, ਪੁਲਿਸ ਘਰੇ ਛੱਡ ਕੇ ਗਈ ਆ ਕੇ, ਤੇ ਬਾਪੂ ਦੇ ਇਕਲੌਤੇ ਪੁੱਤ ਨੂੰ ਜੀਵਨ ਸਾਥਣ ਵੀ ਤੁਰ ਗਈ ਸੀ ਦੁਨੀਆ ਤੋਂ, ਹੋਰ ਕੋਈ ਧੀ ਪੁੱਤ ਕੋਈ ਨਹੀਂ, ਇੱਕੋ ਹੀ ਪੁੱਤ ਜਿਹਦਾ ਬਾਪੂ ਨੇ ਸੋਚਿਆ ਸੀ ਵੀ ਜਦੋਂ ਆਸਟ੍ਰੇਲੀਆ ਤੋਂ ਮੁੜ ਕੇ ਆਊਗਾ ਵਿਆਹ ਕਰੂੰ, ਮੈਂ ਆਪਣੀ ਨੂੰਹ ਲਿਆਊਂ, ਆਪਣੇ ਘਰੇ ਧੀ ਲਿਆਊਂ, ਸਾਡੀ ਰੋਟੀ ਪੱਕਦੀ ਹੋ ਜੂ। ਸੇਵਾ ਕਹਿੰਦਾ ਸੀ ਬਾਪੂ ਦੋ ਸਾਲ ਲਾ ਆਉਣ ਦੇ, ਦੋ ਤਿੰਨ ਸਾਲ ਲਾ ਆਉਣ ਦੇ, ਮੁੜ ਆਉਣਾ ਮੈਂ, ਆ ਕੇ ਕਰਾਊਂ ਵਿਆਹ, ਕਰੂੰ ਤੇਰੇ ਚਾਅ ਪੂਰੇ। ਪਰ ਬਾਪੂ ਦਾ ਪੁੱਤ ਸੰਗਲ ਨਾਲ ਬੰਨ ਕੇ ਆ ਗਿਆ ਘਰੇ। ਸੰਗਲ ਨਾਲ ਤਾਂ ਬੰਨਿਆ ਆਇਆ ਹੀ ਸੀ, ਜਦੋਂ ਬਾਪੂ ਨੇ ਖੋਲਤਾ ਘਰੇ ਆਇਆ ਤੇ ਉਹਨੇ ਬਾਪੂ ਨੂੰ ਕੁੱਟਣਾ ਸ਼ੁਰੂ ਕਰਤਾ, ਮਾਰਨਾ ਸ਼ੁਰੂ ਕਰਤਾ। ਬਾਪੂ ਦੀਆਂ ਚੀਕਾਂ ਵੀ ਨਾ ਸੁਣਦਾ ਕੋਈ। ਪਿਓ ਪੁੱਤ ਦੋਨੇ ਇੱਕ ਦੂਜੇ ਨੂੰ ਕੁੱਟੀ ਜਾਂਦੇ, ਮਾਰੀ ਜਾਂਦੇ। ਬਾਪੂ ਦੇ ਕੰਨਾਂ ਦੇ ਪਰਦੇ ਪਾੜਤੇ ਥੱਪੜ ਮਾਰ ਮਾਰ ਸੇਵੇ ਨੇ। ਤਾਂ ਬਾਪੂ ਦੁਕਾਨ ਤੇ ਗਿਆ, ਮੱਝਾਂ ਵਾਲਾ ਸੰਗਲ ਖਰੀਦ ਲਿਆਇਆ ਤੇ ਨਾਲ ਲਿਆਇਆ ਇੱਕ ਜਿੰਦਾ ਤੇ ਇੱਕ ਡੰਡਾ। ਬਸ ਉਸ ਦਿਨ ਤੋਂ ਪਿਓ ਦੇ ਹੱਥ 'ਚ ਡੰਡਾ ਆ ਗਿਆ ਤੇ ਇੱਕ ਹੱਥ 'ਚ ਸੰਗਲ ਆ ਗਿਆ। ਖੋਲ ਲੈਂਦਾ ਜਦੋਂ ਥੋੜਾ ਠੀਕ ਹੁੰਦਾ, ਜਦੋਂ ਅਪਸੈਟ ਹੁੰਦਾ ਬੰਨ ਲੈਂਦਾ, ਬੰਨੇ ਹੋਏ ਦੇ ਨਾਲ ਸੌ ਜਾਂਦਾ, ਕੁੱਟ ਲੈਂਦਾ, ਨੀਲ ਪਾ ਦਿੰਦਾ, ਫੇਰ ਉਹਨਾਂ ਤੇ ਮੱਲਮ ਲਾਉਂਦਾ, ਉਹਨਾਂ ਤੇ ਸਰੋਂ ਦਾ ਤੇਲ ਗਰਮ ਕਰ ਕਰ ਲਾਉਂਦਾ, ਦੁੱਧ 'ਚ ਪਾ ਕੇ ਹਲਦੀ ਖਵਾਉਂਦਾ। ਪੁੱਤ ਤੂੰ ਮੈਨੂੰ ਮਾਰਿਆ ਨਾ ਕਰ, ਪੁੱਤ ਆ ਦੇਖ ਮੈਨੂੰ ਸੁਣਨੋਂ ਹਟ ਗਿਆ, ਪੁੱਤ ਮੇਰੇ ਕੰਨਾਂ 'ਚੋਂ ਲਹੂ ਨਿਕਲਦਾ, ਤੂੰ ਮੇਰੇ ਮਾਰਿਆ ਨਾ ਕਰ। ਪੁੱਤ ਆਪਾਂ ਨੂੰ ਤਾਂ ਕੋਈ ਛਡਾਉਣ ਵੀ ਨਹੀਂ ਆਉਂਦਾ। ਪੁੱਤ ਚਾਹ 'ਚ ਦੁੱਧ ਹੈ ਨਹੀਂ, ਚਾਰ ਦਿਨ ਹੋ ਗਏ ਕਾਲੀ ਚਾਹ ਪੀ ਜਾਂਦੇ ਆ, ਖੰਡ ਵੀ ਮੁੱਕ ਜਾਣੀ ਅੱਜ। ਤਾਂ ਬਾਪੂ ਆਪਣੇ ਪੁੱਤ ਨੂੰ ਸੰਗਲ ਨਾਲ ਬੰਨ੍ਹ ਕੇ ਸਾਈਕਲ ਦੇ ਮਗਰ ਬਿਠਾਉਂਦਾ, ਗੁਰੂ ਘਰਾਂ ਦੇ ਦਰਸ਼ਨ ਕਰਦਾ, ਪ੍ਰਸ਼ਾਦਾ ਛਕਣ ਦਾ, ਗੁਰੂ ਘਰਾਂ ਦੇ ਲੰਗਰ ਛਕਦਾ, ਆਪਣੇ ਪੁੱਤ ਨੂੰ ਅਰਦਾਸਾਂ ਕਰਦਾ, ਘੁੰਮਦਾ ਗੁਰੂ ਘਰਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਮੇਰੇ ਸੇਵੇ ਪੁੱਤ ਨੂੰ ਠੀਕ ਕਰ ਦਿਓ। ਹੌਲੀ ਹੌਲੀ ਜੋ ਘਰ 'ਚ ਜਮ੍ਹਾਂ ਪੂੰਜੀ ਸੀ ਉਹ ਵੀ ਮੁੱਕ ਗਈ। ਇੱਕ ਦਿਨ ਐਸਾ ਆਇਆ, ਪਿਓ ਪੁੱਤ ਸਾਈਕਲ ਤੇ ਗਏ ਗੁਰੂ ਘਰ ਅਰਦਾਸਾਂ ਕਰਨ, ਪ੍ਰਸ਼ਾਦਾ ਛਕਣ ਮਹਾਰਾਜ ਦੇ ਘਰ, ਸੁੱਖਾਂ ਸੁੱਖਣ ਵੀ ਮੇਰਾ ਪੁੱਤ ਠੀਕ ਕਰ ਦੇਈਂ। ਜਦ ਮੁੜ ਕੇ ਵਾਪਸ ਆਏ, ਸਾਈਕਲ ਹੀ ਚੋਰੀ ਕਰਕੇ ਲੈ ਗਿਆ। ਉਹ ਇੱਕ ਸਾਈਕਲ ਸੀ ਜਿਹੜਾ ਸਹਾਰਾ ਸੀ, ਉਹ ਵੀ ਚੋਰੀ ਹੋ ਗਿਆ ਸੇਵਾ ਸਿੰਘ ਦੇ ਪਿਓ ਦਾ। ਤੇ ਦੋਨੋਂ ਪਿਓ ਪੁੱਤ ਪੈਦਲ ਹੋ ਗਏ। ਪੈਦਲ ਹੋਏ ਪਿਓ ਪੁੱਤਾਂ ਨੂੰ ਦੇਖ ਧੰਨਵਾਦ ਉਸ ਭੈਣ ਦਾ, ਜਸਵੀਰ ਕੌਰ ਸੀ ਨਾ ਨਾਂ, ਕੁਲਵੰਤ ਕੌਰ ਭੈਣ, ਧੰਨਵਾਦ ਹੋ ਮੇਰੀ ਕੁਲਵੰਤੋ ਭੈਣ ਦਾ, ਜਿਨੇ ਇਹ ਬਾਪੂ ਦੀ ਤਕਲੀਫ ਦੇਖੀ, ਸੇਵੇ ਦਾ ਦਰਦ ਦੇਖਿਆ, ਦੋਨੋਂ ਪਿਓ ਪੁੱਤਾਂ ਨੂੰ ਸਾਡੇ ਕੋਲੇ ਇੱਥੇ ਦੋ ਹਜ਼ਾਰ ਅਠਾਰਾਂ ਚ ਲੈ ਕੇ ਆਈ। ਦੋ ਹਜ਼ਾਰ ਅਠਾਰਾਂ ਚ ਕੰਬਦੇ ਹੋਏ ਹੱਥਾਂ ਨਾਲ ਪਹੁੰਚਿਆ ਸੇਵੇ ਦਾ ਬਾਪੂ, ਸੰਗਲ ਨਾਲ ਬੰਨ ਕੇ ਲੈ ਕੇ ਆਇਆ ਸੀ ਆਪਣੇ ਪੁੱਤ ਨੂੰ। ਅੱਜ ਇਹ ਅੱਖਾਂ ਦੇ ਵਿੱਚੋਂ ਆ ਰਹੇ ਹੰਝੂ ਇਹ ਖੁਸ਼ੀ ਦੇ ਆ, ਇਹ ਸੇਵੇ ਦੇ ਬਾਪੂ ਦੇ ਹੱਥ ਜਿਹੜੇ ਹੰਝੂ ਆ ਇਹ ਦੁੱਖ ਦੇ ਨਹੀਂ, ਇਹ ਰੋਂਦਾ ਨਹੀਂ, ਹੱਸਦਾ ਕਹਿੰਦਾ ਮੈਂ, ਹੱਸਦਾ ਕਹਿੰਦਾ ਮੈਂ, ਰੋਂਦਾ ਨਹੀਂ, ਮੈਂ ਰੋਂਦਾ ਨਹੀਂ, ਕਿਉਂਕਿ ਸੱਤ ਸੌ ਮੈਂਬਰਾਂ ਦਾ ਪਰਿਵਾਰ ਮਿਲ ਗਿਆ ਬਾਪੂ। ਸੇਵੇ ਨੂੰ ਅਨੇਕਾਂ ਹੀ ਭੈਣਾਂ ਤੇ ਅਨੇਕਾਂ ਹੀ ਭਰਾ ਮਿਲ ਗਏ। ਹਰ ਮਹੀਨੇ ਦਵਾਈ ਲੈ ਕੇ ਜਾਂਦੇ ਨੇ, ਇੱਕ ਵਾਰੀ ਮਹੀਨੇ 'ਚ ਹੋਰ ਗੇੜਾ ਲਾਉਂਦੇ ਨੇ, ਦੋ ਗੇੜੇ ਲੱਗਦੇ ਇਹਨਾਂ ਦੇ ਮਹੀਨੇ 'ਚ, ਰਾਸ਼ਨ ਲੈ ਕੇ ਜਾਂਦੇ। ਦੋਨੋਂ ਪਿਓ ਪੁੱਤ ਆਉਂਦੇ ਨੇ, ਸਾਡੇ ਨਾਲ ਦੁੱਖ ਸੁੱਖ ਸਾਂਝਾ ਕਰ ਜਾਂਦੇ ਨੇ। ਦੋਨੋਂ ਪਿਓ ਪੁੱਤ ਆਉਂਦੇ ਨੇ, ਦਵਾਈ ਲੈ ਜਾਂਦੇ ਨੇ, ਦੁਆਵਾਂ ਦੇ ਜਾਂਦੇ ਨੇ। ਤੇ ਇਹ ਦੁਆਵਾਂ ਸਾਨੂੰ ਅੱਜ ਕਿੰਨੀਆਂ ਮਾਵਾਂ ਦੇ ਪੁੱਤ ਬਣਾ ਰਹੀਆਂ, ਕਿੰਨੀਆਂ ਭੈਣਾਂ ਦੇ ਭਰਾ, ਕਿੰਨੇ ਸੇਵਿਆਂ ਦੇ ਭਰਾ ਬਣਾ ਰਹੇ। ਇਹ ਉਮੀਦਾਂ ਤੋਂ ਵੱਧ ਕੇ ਆ। ਕਈ ਲੋਕ ਸੋਚਦੇ ਆ ਵੀ ਅਸੀਂ ਪਤਾ ਨਹੀਂ ਕਿਉਂ ਕਰਦੇ ਆ, ਪਤਾ ਨਹੀਂ ਅਸੀਂ ਕੀ ਕਰਦੇ ਆ, ਪਤਾ ਨਹੀਂ ਅਸੀਂ ਕਿਹਦੇ ਲਈ ਕਰਦੇ ਆ। ਭਰਾਵੋ, ਆ ਮੋਢੇ ਤੇ ਰੱਖਿਆ ਹੋਇਆ ਹੱਥ ਕੰਬ ਜ਼ਰੂਰ ਰਿਹਾ, ਆ ਕੰਬਦਾ ਹੋਇਆ ਹੱਥ ਇੰਨੀ ਤਾਕਤ ਰੱਖਦਾ ਵੀ ਸਾਡੇ ਵਰਗੇ ਕਲਯੁਗੀ ਪਾਪੀਆਂ ਨੂੰ, ਸਾਡੇ ਵਰਗੇ ਚੋਰਾਂ ਨੂੰ, ਲੋਭੀਆਂ ਨੂੰ, ਠੱਗਾਂ ਨੂੰ ਸਾਧ ਬਣਾ ਸਕਦਾ, ਸਾਡੇ ਵਰਗੇ ਉਹ ਬਹਿਰੂਪੀਆਂ ਨੂੰ ਮਹਾਰਾਜ ਦੇ ਰੂਪ ਚ ਲਿਆ ਸਕਦਾ। ਉਹ ਮਹਾਰਾਜ ਦਾ ਬਖਸ਼ਿਆ ਹੋਇਆ ਰੂਪ, ਸੱਚੇ ਪਾਤਸ਼ਾਹ ਦੀ ਬਖਸ਼ੀ ਹੋਈ ਇਹ ਜ਼ਿੰਦਗੀ ਦਾ ਸਵਾਸ ਸਵਾਸ ਸੇਵਾ ਦੇ ਲੇਖੇ ਲੱਗ ਸਕੇ। ਇਹਨਾਂ ਦੁਆਵਾਂ ਦਾ ਬਹੁਤ ਵੱਡਾ ਯੋਗਦਾਨ। ਬਾਪੂ ਦੀਆਂ ਦੁਆਵਾਂ ਵੀਹ ਸੌ ਅਠਾਰਾਂ ਤੋਂ ਲੈ ਕੇ ਅੱਜ ਵੀਹ ਸੌ ਚੌਵੀ ਤੱਕ ਆ ਗਏ ਆ। ਇਹ ਸੱਤ ਸਾਲ ਹੋ ਗਏ ਆ ਸੇਵੇ ਦੀ ਤੇ ਬਾਪੂ ਦੀ ਅਸੀਸ ਮਿਲਦੇ ਆ। ਸੇਵਾ ਬਿਲਕੁਲ ਠੀਕ ਆ, ਬਾਪੂ ਦੀਆਂ ਲੱਤਾਂ ਘੁੱਟਦਾ, ਬਾਪੂ ਨੂੰ ਲੈ ਕੇ ਆਉਂਦਾ, ਬਾਪੂ ਕਰਦਾ ਸੇਵਾ।
ਰੋਟੀ ਪਕਾ ਕੇ ਖਵਾਉਣਾ, ਸਭ ਤੋਂ ਕਰਦਾ ਰੋਟੀ।
ਇਹਨੂੰ ਵਿਆਹੀਏ ਫਿਰ ਹੁਣ।
ਵਿਆਹਣਾ ਤੁਸੀਂ ਆ ਜੀ, ਕਿੱਥੋਂ ਵਿਆਹੀਏ? ਸਾਡੇ ਕੋਲ ਤਾਂ ਕੱਖ ਨਹੀਂ।
ਵਿਆਹੁਣਾ ਤੁਸੀਂ ਆ, ਸੇਵਾ ਕਿਸੇ ਨੇ ਨਹੀਂ ਵਿਆਹੁਣਾ। ਸੇਵਾ ਵਿਆਹੁਣਾ ਕਿਹਨੇ ਆ? ਉਹ ਤੁਸੀਂ ਆ। ਉਹ ਮਾਮੀਆਂ, ਉਹ ਮਾਸੀਆਂ, ਉਹ ਭੂਆ, ਉਹ ਚਾਚੀਆਂ, ਉਹ ਤਾਈਆਂ ਕਿੱਧਰ ਗਈਆਂ? ਉਹ ਕਿੱਧਰ ਗਈਆਂ ਭਾਈ? ਲਾ ਕੇ ਦੇਖੋ ਤਾਂ ਸਹੀ ਸੇਵੇ ਨੂੰ, ਦੇਖੋ ਤਾਂ ਸਹੀ ਸੇਵੇ ਦੇ ਬਾਪੂ ਦੇ ਹੱਥ ਖੁੰਡੀ ਦੇ ਉੱਤੇ ਰੱਖੇ ਕਿਵੇਂ ਕੰਬਦੇ ਆ।
ਨਹੀਂ ਕੰਬਦਾ ਕਹਿੰਦਾ ਮੈਂ, ਹਟ ਗਿਆ, ਹਟ ਗਿਆ ਕਹਿੰਦਾ। ਇਹ ਹੌਸਲਾ, ਇਹ ਹੌਸਲਾ ਲਈ ਫਿਰਦਾ ਬਾਪੂ ਸਰਦਾਰ। ਕੀ ਨਾਮ ਬਾਪੂ?
ਭਜਨ ਸਿੰਘ।
ਭਜਨ ਸਿੰਘ। ਬਾਪੂ ਭਜਨ ਸਿੰਘ ਦਾ ਕੋਈ ਭਜਨ ਬੰਦਗੀ ਹੋਈ ਸੀ ਕੀਤੀ ਹੋਈ, ਜਿਹੜਾ ਪੁੱਤ ਨੂੰ ਨਰਕਾਂ ਚੋਂ ਕੱਢ ਲਿਆ। ਸਬਰ ਤੇ ਸੰਤੋਖ ਨਾਲ ਅੱਜ ਰੋਟੀ ਖਾਂਦੇ ਨੇ ਦੋਨੋਂ ਪਿਓ ਪੁੱਤ। ਆਸਟ੍ਰੇਲੀਆ ਗਿਆ ਸੀ ਆਪਣੇ, ਕਿੱਥੇ ਗਏ?
ਹਾਂਜੀ, ਆਸਟ੍ਰੇਲੀਆ ਗਿਆ ਸੀ, ਦੁਬਈ ਗਿਆ ਸੀ।
ਨਿਊਜ਼ੀਲੈਂਡ, ਆਸਟ੍ਰੇਲੀਆ। ਹੋਰ ਕਿੱਥੇ ਗਿਆ ਸੀ? ਦੁਬਈ ਵੀ ਗਿਆ ਸੀ,
ਹਾਂਜੀ, ਇਟਲੀ ਵੀ ਚੱਲਿਆ ਸੀ।
ਇਟਲੀ ਨੂੰ ਚੱਲਿਆ ਸੀ ਸੱਚ।
ਉਹ ਸਾਡੇ ਰਾਜੇ ਦਾ
ਬਸ ਉਹ ਉਹ ਫਲੈਟ ਚੜੀ ਹੋਈ ਨਹੀਂ ਕਦੇ, ਉਹ ਫਲੈਟ ਚੜੀ ਹੋਈ ਨਹੀਂ ਕਦੇ ਮੁੜ ਕੇ ਜਿਹੜੇ ਜਹਾਜ਼ 'ਚ ਸੇਵੇ ਨੇ ਬਹਿਣਾ। ਅਸੀਂ ਭਾਗਾਂ ਵਾਲੇ ਆ ਵੀ ਅਸੀਂ ਇਹਨਾਂ ਦੇ ਨਾਲ ਦੀਆਂ ਸਵਾਰੀਆਂ ਬਣੇ। ਅਸੀਂ ਭਾਗਾਂ ਵਾਲੇ ਆ, ਅਸੀਂ ਬਾਪੂ ਭਜਨ ਸਿੰਘ ਦੀ
ਮੇਰੀ ਜਾਨ ਹੈ, ਮੇਰੀ ਜਾਨ, ਮੇਰੀ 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 ਜਾਨ।
ਸਵਾਰੀ ਬਣੇ। ਬਾਪੂ ਐ ਨਾ ਕਹਿ, ਐ ਰੋਣਾ ਨਹੀਂ, ਬਸ ਰੋਣਾ ਨਹੀਂ ਮੇਰੇ ਪਿਓ ਨੇ।
ਨਹੀਂ, ਮੈਂ ਰੋਂਦਾ ਨਹੀਂ।
ਹਾਂ, ਰੋਂਦਾ ਨਹੀਂ ਮੇਰਾ ਪਿਓ, ਰੋਂਦਾ ਨਹੀਂ ਮੇਰਾ ਪਿਓ।
ਮੈਂ ਮੇਰਾ ਦਰਦ ਹੈ, ਮੈਂ ਤੇਰੇ ਤੇਰੇ ਆਸਰੇ, ਮੈਂ ਕਿਸੇ ਦੀ ਮੈਂ ਕਿਸੇ ਦੀ ਪਰਵਾਹ ਨਹੀਂ ਮੰਨਦਾ।
ਉੱਠਦੇ ਆ ਬਾਪੂ ਤੇਰੇ ਆਸਰੇ, ਸਿਰ ਤੇ ਹੱਥ ਰੱਖਿਆ ਕਰ ਆਪਦੇ ਪੁੱਤ ਦੇ।
ਮੈਂ ਕਿ।
ਕਿਸੇ ਦੀ ਪਰਵਾਹ ਨਹੀਂ ਮੰਨਦਾ ਬਾਪੂ ਭਜਨ ਸਿੰਘ, ਕਿਉਂਕਿ ਰੱਬ ਨਾਲ ਆ। ਪੁੱਤ ਮੋੜਤਾ ਰੱਬ ਨੇ, ਪੁੱਤ ਮੋੜਤਾ ਰੱਬ ਨੇ। ਪਤਾ ਨਹੀਂ ਕਿੱਦਾਂ ਦੇ ਹੋਈ ਜਾਂਦੇ ਆ। ਸਾਡੇ ਸਾਹਮਣੇ ਦੂਸਰਿਆਂ ਦੇ ਆਲਣੇ ਲੁੱਟੇ ਜਾ ਰਹੇ ਨੇ, ਸਾਡੇ ਸਾਹਮਣੇ ਦੂਸਰੀਆਂ ਚਿੜੀਆਂ ਨੂੰ ਫੜ ਫੜ ਕੇ ਪਿੰਜਰਿਆਂ 'ਚ ਬੰਦ ਕੀਤਾ ਜਾ ਰਿਹਾ, ਪਰ ਅਸੀਂ ਆਵਾਜ਼ ਵੀ ਨਹੀਂ ਉਠਾ ਰਹੇ। ਸਾਥ ਦੇਣਾ ਛੱਡੋ, ਆਵਾਜ਼ ਵੀ ਨਹੀਂ ਉਠਾ ਰਹੇ ਵੀ ਦੱਸ ਹੀ ਦਈਏ ਵੀ ਬਾਈ ਸਾਡੀ ਰਿਸ਼ਤੇਦਾਰੀ 'ਚ ਸਾਡੀ ਭਾਣਜੀ ਬੰਨੀ ਹੋਈ ਆ, ਸਾਡਾ ਭਾਣਜਾ ਬੰਨਿਆ ਹੋਇਆ। ਅਸੀਂ ਗੱਲ ਕੀਤੀ ਸੀ, ਪਰ ਸਾਡੀ ਮਾਸੀ, ਸਾਡੀ ਭੂਆ, ਸਾਡਾ ਮਾਮਾ, ਸਾਡਾ ਫੁੱਫੜ ਮੰਨਦਾ ਨਹੀਂ। ਉਹ ਕਹਿੰਦਾ ਨਹੀਂ, ਦਵਾਈ ਨਹੀਂ ਦਵਾਉਣੀ, ਬਹੁਤ ਕਰਕੇ ਦੇਖ ਲਿਆ, ਕੋਈ ਫਾਇਦਾ ਨਹੀਂ ਹੋਇਆ। ਅਸੀਂ ਤਾਂ ਬਾਬੇ ਦੇ ਜਾਂਦੇ ਆ, ਬਾਬਾ ਕਹਿੰਦਾ ਆਪੇ ਇੱਕ ਦਿਨ ਸੰਗਲ ਖੁੱਲਣਗੇ। ਇੱਥੇ ਇਸ ਤਰ੍ਹਾਂ ਦੀਆਂ ਮਾਵਾਂ ਜਿਹੜੀਆਂ ਵੀਹ ਵੀਹ ਸਾਲਾਂ ਤੋਂ ਸੰਗਲਾਂ ਨਾਲ ਬੰਨੀ ਬੈਠੀਆਂ ਆਪਦੇ ਧੀਆਂ ਪੁੱਤਾਂ ਨੂੰ, ਤੇ ਜੇ ਕੋਈ ਗੁਆਂਢੀ ਜਾਂ ਕੋਈ ਰਿਸ਼ਤੇਦਾਰ ਇਨੀਸ਼ੀਏਟਿਵ ਲੈਂਦਾ, ਉਹ ਕਹਿੰਦੀ ਨਹੀਂ, ਹੱਥ ਨਾ ਲਾਇਓ ਮੇਰੇ ਪੁੱਤ ਨੂੰ, ਬਾਬੇ ਨੇ ਖੋਲਣੇ ਸੰਗਲ ਇਹਦੇ, ਆਪੇ ਬਾਬਾ ਕਰੂਗਾ। ਮੈਂ ਬਾਬੇ ਦੇ ਜਾਨੀ ਆ, ਮੇਰਾ ਬਾਬਾ ਕਰੂਗਾ। ਉਹ ਭਲਿਓ ਲੋਕੋ, ਜੇ ਉਹ ਬਾਬੇ 'ਚ ਕਰਾਮਾਤ ਹੋਵੇ ਤਾਂ ਤੁਹਾਡੇ ਘਰ 'ਚ ਤੁਹਾਡਾ ਪੁੱਤ ਇੰਨੇ ਸਾਲਾਂ ਤੋਂ ਬੰਨਿਆ ਹੋਵੇ। ਉਹ ਬਾਬੇ ਨੂੰ ਉਸੇ ਦਿਨ ਜਿੱਦਣ ਪਤਾ ਲੱਗ ਗਿਆ ਸੀ ਵੀ ਇਹ ਬੁੱਢੀ ਮਾਂ ਆਪਣੇ ਪੁੱਤ ਨੂੰ ਘਰੇ ਬੰਨ੍ਹ ਕੇ ਆਉਂਦੀ ਆ, ਉਸੇ ਦਿਨ ਹੀ ਉਹਨੇ ਕਿਉਂ ਨਹੀਂ ਆ ਕੇ ਘਰ ਉਪਰਾਲਾ ਕੀਤਾ? ਅੱਜ ਇਹਨਾਂ ਵੀਰਾਂ ਨੇ ਇੱਥੇ ਆ ਕੇ ਆਪਣਾ ਦੁੱਖ ਸਾਡੇ ਨਾਲ ਸਾਂਝਾ ਕੀਤਾ, ਆਪਣੇ ਸਾਰਿਆਂ ਨਾਲ ਸਾਂਝਾ ਕੀਤਾ। ਕਹਿੰਦੇ ਸੁੱਖ ਵੰਡਣ ਨਾਲ ਦੂਣ ਸਵਾਇਆ ਹੋ ਜਾਂਦਾ, ਦੁੱਖ ਵੰਡਣ ਨਾਲ ਘਟ ਜਾਂਦਾ। ਇਹਨਾਂ ਦਾ ਦੁੱਖ ਵੰਡਾਇਓ, ਅਸੀਸ ਦਿਓ ਕੋਈ, ਅਰਦਾਸ ਕਰਿਓ ਕੋਈ। ਸਵਰਨ ਸਿੰਘ ਤੀਹ ਸਾਲਾਂ ਦਾ ਬੰਨਿਆ ਤੇ ਇਹ ਮੋਹਿਤ ਸੱਤ ਸਾਲਾਂ ਦਾ ਬੰਨਿਆ, ਤੇ ਮੋਹਿਤ ਦੀ ਉਮਰ ਇੱਕੀ ਬਾਈ ਸਾਲ ਆ ਤੇ ਬਾਈ ਸਵਰਨ ਸਿੰਘ ਦੀ ਉਮਰ ਪੰਜਾਹ ਸਾਲ ਦੇ ਨੇੜੇ। ਕਿੱਡਾ ਦਿਲ ਆ ਭਰਾ ਦਾ, ਕਿੱਡਾ ਜਿਗਰਾ ਭਰਾ ਦਾ, ਜਿਹੜਾ ਆਪਣੇ ਬੰਨੇ ਹੋਏ ਭਰਾ ਨੂੰ ਅੱਜ ਇੱਥੇ ਲੈ ਕੇ ਆਇਆ। ਮਹਿਸੂਸ ਕਰਿਓ ਇਸ ਵੀਰ ਦੇ ਦੁੱਖ ਨੂੰ। ਨੈਗੇਟਿਵਿਟੀ ਨਾ ਸੋਚਿਓ, ਨੈਗੇਟਿਵ ਨਾ ਸੋਚਿਓ, ਪੋਜ਼ਿਟਿਵ ਸੋਚਿਓ। ਕੁਛ ਸੋਚਿਓ ਵੀ ਕੀ ਮਜਬੂਰੀ ਰਹੀ ਹੋਊਗੀ, ਸਕੇ ਭਰਾ ਦੇ ਸੰਗਲ ਲਾ ਕੇ, ਜਿੰਦਾ ਲਾ ਕੇ ਚਾਬੀ ਜੇਬ 'ਚ ਪਾਉਣੀ, ਇਹ ਭਰਾਵੋ ਖਾਲਾ ਜੀ ਦਾ ਬਾੜਾ ਨਹੀਂ। ਆਪਣੇ ਪੁੱਤ ਦੇ, ਜਿਹੜਾ ਤਿੰਨ ਧੀਆਂ ਦਾ ਕੱਲਾ ਭਰਾ ਵਾ, ਉਹਦੇ ਗੁੱਟ ਤੇ ਜਿੰਦਾ ਲਾ ਕੇ ਚਾਬੀ ਜੇਬ 'ਚ ਪਾਉਣੀ ਖਾਲਾ ਜੀ ਦਾ ਬਾੜਾ ਨਹੀਂ ਭਾਈ। ਇਹ ਬੜੀ ਬੜੀ ਹਿੰਮਤ ਵਾਲੀ ਸੇਵਾ ਜਿਹੜੀ ਇਹ ਕਰੀ ਜਾਂਦੇ ਆ। ਕਿਉਂ ਜੇ ਖੋਲ ਦੇਣ ਇਹਨਾਂ ਨੂੰ ਲੋਕ ਕੁੱਟ-ਕੁੱਟ ਕੇ ਮਾਰ ਦੇਣ, ਇਹਨਾਂ ਨੂੰ ਲੋਕ ਜਿਉਣ ਨਾ ਦੇਣ, ਇਹਨਾਂ ਨੂੰ ਲੋਕ ਨਰਕ ਬਣਾ ਦੇਣ ਇਹਨਾਂ ਦੀਆਂ ਜ਼ਿੰਦਗੀਆਂ। ਸਾਡੇ ਲੋਕ ਅੱਜ ਨਹੀਂ ਦੇਖਦੇ ਵੀ ਸਾਡੇ ਮੂਹਰੇ ਬੰਦਾ ਕਿਹੜੇ ਹਾਲਾਤਾਂ 'ਚ, ਆਪਦੀ ਫਰਸਟ੍ਰੇਸ਼ਨ ਉਹਦੇ ਤੇ ਕੱਢਦੇ ਆ। ਬਹੁਤ ਵਾਰ ਇਦਾਂ ਹੋਇਆ ਹੋਊ ਬਾਈ, ਬਹੁਤ ਵਾਰ ਸਵਰਨੇ ਨੂੰ ਕੁੱਟਿਆ ਲੋਕਾਂ ਨੇ, ਬਹੁਤ ਵਾਰ ਮੋਹਿਤ ਨੂੰ ਵੀ ਬਾਈ, ਬਹੁਤ ਵਾਰ ਹੋਏ ਹੋਣੇ ਇਦਾਂ ਦੇ ਚਾਂਸ। ਇਹ ਆਮ ਗੱਲ ਆ ਬਾਈ, ਸਮਝੀਏ ਬਾਈ। ਜੇ ਅਸੀਂ ਨਹੀਂ ਸਮਝ ਪਾ ਰਹੇ ਤਾਂ ਥੋੜਾ ਸੋਚੀਏ ਬਾਈ। ਕੋਈ ਨਾ ਬਾਈ, ਵਾਹਿਗੁਰੂ ਮਿਹਰ ਕਰਨ, ਆਪਾਂ ਇਕੱਠੇ ਹੋ ਕੇ ਰਲ ਕੇ ਇਹ ਸੰਗਲਾਂ ਨੂੰ ਤਾਂ ਆਪਾਂ ਅੱਜ ਖੋਲਾਂਗੇ ਹੀ ਖੋਲਾਂਗੇ, ਤੇ ਅਰਦਾਸ ਕਰੀਏ ਵੀ ਅੱਜ ਤੋਂ ਬਾਅਦ ਕਦੇ ਸੰਗਲ ਨਾ ਕਦੇ ਲੱਗਣ।
ਕੁੱਟ ਕੁੱਟ ਕੇ ਇਹਦੇ ਨਾ ਨੀਲ ਪਾਤੇ ਸੀ ਸਾਰੇ ਜੀ।
ਅੱਛਾ।
ਯਾਨੀ ਕਿ ਘਰੋਂ ਜਦੋਂ ਭੱਜ ਗਿਆ, ਸਿਆਲਾਂ ਦੇ ਦਿਨ ਸੀ।
ਹਾਂ।
ਇਹਨੇ ਕੱਪੜਾ ਖਿੱਚਿਆ ਬੰਦੇ ਤੋਂ ਵੀ ਠੰਡ ਲੱਗਦੀ ਆ।
ਹਾਂ।
ਉਹਨਾਂ ਨੇ ਯਾਨੀ ਕਿ ਸਾਰੇ ਪਿੰਡ ਨੇ ਯਾਨੀ ਕਿ ਇਹਨੂੰ ਇੰਨਾ ਕੁੱਟਿਆ ਕਿ ਯਾਨੀ ਇੱਕ ਦੂਹਰਾ ਜਨਮ ਹੀ ਹੋਇਆ ਇਹਦਾ, ਉਦੋਂ ਵੀ ਅਸੀਂ ਇਹਨੂੰ ਮਸਾਂ ਹੀ।
ਦੇਖੋ ਪਬਲਿਕ ਨੇ, ਮੌਕ ਨੇ ਇੰਨਾ ਜ਼ਿਆਦਾ ਕੁੱਟਿਆ, ਬਾਈ ਕਹਿੰਦਾ ਦੁਬਾਰਾ ਜੰਮਿਆ ਸਵਰਨਾ। ਠੰਡ ਲੱਗਦੀ ਸੀ, ਘਰੋਂ ਨਿਕਲ ਜਾਂਦਾ, ਕਿਸੇ ਦੇ ਤੇੜ ਲਿਆ ਹੋਇਆ ਕੰਬਲ ਖਿੱਚ ਲਿਆ। ਉਹ ਕਹਿੰਦਾ ਤੂੰ ਓਏ ਕੰਬਲ ਕਿਵੇਂ ਖਿੱਚਿਆ ਮੇਰਾ, ਇਹ ਚੋਰ ਆ, ਚੋਰ ਆ, ਚੋਰ ਆ। ਜਿਹੜਾ ਆਵੇ ਠੁੱਡਾ, ਜਿਹੜਾ ਆਵੇ ਮੁੱਕੀ, ਜਿਹੜਾ ਆਵੇ ਲੱਤ। ਸਾਡੇ ਕੋਲੇ ਬਾਈ ਅੰਦਰ ਐਮਬੀਬੀਐਸ ਡਾਕਟਰ ਆ ਬਾਈ ਦਿਨੇਸ਼ ਤਲਵਾੜ, ਬੀ ਐਮ ਐਮਬੀ ਬੋਰਡ ਦੇ ਵਿੱਚ ਡਾਕਟਰ ਸੀ ਭਾਖੜਾ ਡੈਮ ਤੇ। ਫੋਰਟੀਜ਼ ਦੇ ਵਿੱਚ ਉਹਨੇ ਜੌਬ ਕੀਤੀ, ਮੈਕਸ ਹਸਪੀਟਲ ਜੌਬ ਕੀਤੀ, ਐਮਬੀਬੀਐਸ ਡਾਕਟਰ। ਅਪਸੈਟ ਹੋ ਗਿਆ, ਭੁੱਖਾ ਸੀ, ਸੜਕਾਂ ਤੇ ਤੁਰਿਆ ਫਿਰਦਾ। ਇੱਕ ਬੀਬੀ ਮੰਦਿਰ 'ਚ ਜਾ ਰਹੀ, ਥਾਲੀ ਉਹਦੇ ਹੱਥ 'ਚ ਫੜੀ ਹੋਈ, ਮੱਥਾ ਟੇਕਣ ਜਾ ਰਹੀ, ਪੂੜੀਆਂ ਛੋਲੇ ਬਣਾ ਕੇ ਮੰਦਿਰ ਲੈ ਕੇ ਜਾ ਰਹੀ। ਉਹ ਮਗਰ ਤੁਰਿਆ ਜਾਂਦਾ, ਉਹਨੂੰ ਦਿਖ ਗਿਆ ਕਿਤੇ ਵੀ ਖਾਣ ਵਾਲੀ ਚੀਜ਼ ਆ, ਉਹਨੇ ਥਾਲੀ ਖੋਲੀ, ਖਾਣ ਲੱਗ ਗਿਆ। ਬਾਈ ਉਹਨਾਂ ਲੋਕਾਂ ਨੇ ਪਹਿਲਾਂ ਤੁਹਾਨੂੰ ਕੁੱਟਿਆ, ਫਿਰ ਉਹਦੇ ਤੇ ਅਟੈਂਪਟ ਟੂ ਰੇਪ ਦਾ ਪਰਚਾ ਕਰਾਇਆ ਵੀ ਇਹ ਸਾਡੀ ਲੇਡੀ ਦੇ ਨਾਲ ਰੇਪ ਕਰਨ ਲੱਗਿਆ ਸੀ, ਤੇ ਉਹਨੂੰ ਜੇਲ੍ਹ ਭੇਜਤਾ ਬਾਈ। ਉਹ ਮੈਂਟਲੀ ਅਪਸੈਟ ਬੰਦਾ ਤਿੰਨ ਸਾਲ ਜੇਲ੍ਹ ਲਾ ਕੇ ਆਇਆ। ਉਹ ਜੇਲ੍ਹ ਦੇ ਜੇਲਰ, ਉਹ ਜੱਜ, ਉਹ ਪੁਲਿਸ ਵਾਲੇ, ਉਹ ਸਾਰੇ ਮੰਨ ਲਓ ਕਿੱਦਾਂ ਦੀ ਦਿਲੋਂ ਦਿਮਾਗ ਦੇ ਲੋਕ ਹੋਣ, ਕਿੱਦਾਂ ਦੀ ਸੋਚ ਰੱਖਦੇ ਹੋਣਗੇ, ਜਿਹੜੇ ਉਹਨੂੰ ਸਮਝ ਹੀ ਨਹੀਂ ਸਕੇ ਵੀ ਇਹ ਤਾਂ ਮੈਂਟਲੀ ਠੀਕ ਨਹੀਂ ਭਰਾਵੋ। ਇੱਕ ਐਮਬੀਬੀਐਸ ਡਾਕਟਰ ਸੜਕਾਂ ਤੇ ਨੰਗਾ ਘੁੰਮ ਰਿਹਾ ਹੋਵੇ ਤੇ ਅਸੀਂ ਉਹਨੂੰ ਕਮਲਾ ਨਾ ਸਮਝੀਏ, ਅਸੀਂ ਉਹਨੂੰ ਰੇਪਿਸਟ ਸਮਝੀਏ, ਮੂਰਖਤਾ ਹੀ ਆ। ਕਮਲਾ ਕੌਣ ਆ ਬਾਈ? ਕਮਲੇ ਅਸੀਂ ਆ ਬਾਈ। ਕਮਲੇ ਇਹ ਨਹੀਂ, ਇਹ ਤਾਂ ਭੋਲੇ ਨੇ, ਇਹ ਤਾਂ ਰੱਬ ਨੇ ਬਾਈ। ਕਮਲੇ ਤਾਂ ਅਸੀਂ ਹੋ ਗਏ ਆ ਜਿਹੜੇ ਅੱਜ ਇਹਨਾਂ ਨੂੰ ਦੇਖ ਹੀ ਨਹੀਂ ਪਾ ਰਹੇ। ਅੱਜ ਦੇਖ ਲਿਓ, ਅੱਜ ਸੋਚ ਲਿਓ ਮਾੜਾ ਜਿਹਾ, ਇਹਨਾਂ ਲਈ ਕੋਈ ਅਸੀਸ ਦੇ ਦਿਓ, ਇਹਨਾਂ ਲਈ ਕੋਈ ਦੁਆ ਦੇ ਦਿਓ ਵੀ ਇਹਨਾਂ ਦੀ ਪ੍ਰਸ਼ਾਦ ਰੂਪੀ ਦਵਾਈ ਜ਼ਿੰਦਗੀ ਦੇ ਵਿੱਚ ਅੰਮ੍ਰਿਤ ਦਾ ਕੰਮ ਕਰੇ, ਇਹਨਾਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਆਪਣੇ ਟੀਮ ਮੈਂਬਰ ਰਾਜਨ ਬਾਣ ਕਟਾਲਾ।
ਜੀ। ਬੈਠੋ ਵੀਰ ਜੀ, ਬੈਠੋ, ਆਪਾਂ ਕਰਦੇ ਹਾਂ ਗੱਲ।
ਰਾਜਨ ਬਾਣ ਕਟਾਲਾ ਤੋਂ ਤੁਹਾਡੇ ਆਪਣੇ ਟੀਮ ਮੈਂਬਰ।